ਮੈਡੀਕਲ ਸਾਇੰਸ ਦੇ ਅਕੋਰਡਿੰਗ, ਬੀਇੰਗ ਐ ਆਯੁਰਵੇਦਾ ਡਾਕਟਰ ਮੈਂ ਗੱਲ ਕਰਾਂ ਤਾਂ ਸਰ, ਉਹਨਾਂ ਦਾ ਕੋਰਟੀਸੋਲ ਲੈਵਲ ਜਿਹੜਾ ਹੈ, ਕੋਰਟੀਸੋਲ ਹਾਰਮੋਨ ਉਹਨਾਂ ਦਾ ਹਾਈ ਹੋ ਜਾਂਦਾ ਹੈਗਾ ਤੇ ਜਿਹੜਾ ਐਸਟ੍ਰੋਜਨ ਹਾਰਮੋਨ ਹੈਗਾ, ਉਹ ਵੀ ਉਹਨਾਂ ਦਾ ਜਦੋਂ ਤਾਂ ਉਹਨਾਂ ਨੂੰ ਪੀਰੀਅਡ ਜਲਦੀ ਆ ਜਾਂਦੇ ਹੈ ਤਾਂ ਉਹ ਹਾਈ ਹੋ ਜਾਂਦਾ, ਪ੍ਰੋਲੈਕਟਿਨ ਵੀ ਹਾਈ ਹੋ ਜਾਂਦਾ ਹੈ। ਤੇ ਜਦੋਂ ਉਹਨਾਂ ਨੂੰ 18 ਸਾਲ ਤੱਕ ਪੀਰੀਅਡ ਹੀ ਨਹੀਂ ਆਉਂਦੇ ਤਾਂ ਉਹਨਾਂ ਦਾ ਐਸਟ੍ਰੋਜਨ ਲੈਵਲ ਬਣਦਾ ਹੀ ਨਹੀਂ, ਉੱਥੇ ਉਹ ਲੋ ਹੋ ਜਾਂਦਾ ਹੈ। ਹੁਣ ਅਸੀਂ ਗੱਲ ਕੀਤੀ ਕਿ ਬੱਚਿਆਂ ਨੂੰ, 9 ਸਾਲ ਦੀ ਬੱਚੀ ਨੂੰ ਪੀਰੀਅਡ ਆ ਜਾਂਦੇ ਆ।
ਆਏ ਤਾਂ ਮੈਮ, ਸਵਾਲ ਇਹ ਹੈ ਕਿ ਆਗੇ ਤੇ ਆਏ ਕਿਉਂ? ਹੁਣ ਸਵਾਲ ਇਹ ਹੈ ਜੀ।
ਜੀ, ਆਏ ਕਿਉਂ? ਕਿਉਂਕਿ ਸਰ, ਉਹਨਾਂ ਦਾ ਜਿਹੜਾ ਬਾਡੀ ਦੇ ਵਿੱਚ ਪਿਚੂਟਰੀ ਗਲੈਂਡਸ ਨੇ ਇੰਨਾ ਜਲਦੀ, ਕਿਉਂਕਿ ਉਹ ਸਭ ਸੋਸ਼ਲ ਮੀਡੀਆ ਤੇ ਬੱਚੀ ਨੇ ਦੇਖਿਆ ਹੋਇਆ ਸੀ, ਕੀਤਾ ਹੋਇਆ ਸੀ, ਬੱਚੀ ਨੂੰ ਪਤਾ ਸੀਗਾ। ਤੇ ਸਰ, ਕਹਿੰਦੇ ਕਿ ਜਿਵੇਂ ਜਿਵੇਂ ਆਪਾਂ ਸੋਚਾਂਗੇ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਮੀਨਸ ਉਸਨੇ ਦੇਖਿਆ ਸੀਗਾ ਆਨਲਾਈਨ, ਉਸਨੂੰ ਪਤਾ ਸੀ ਵੀ ਇਹ ਆਉਣ ਵਾਲੇ ਟਾਈਮ ਤੇ ਇਹ ਸਭ ਚੀਜ਼ ਹੋਣੀ ਹੈਗੀ ਹੈ। ਤੇ ਜਿਵੇਂ ਮਦਰਸ ਪੁਰਾਣੇ ਟਾਈਮ ਤੇ ਸੰਗ ਸ਼ਰਮ ਰੱਖਦੀਆਂ ਸੀ, ਅੱਜ ਦੇ ਟਾਈਮ ਤੇ ਮਦਰਸ ਪਹਿਲਾਂ ਹੀ ਅਵੇਅਰ ਕਰ ਦਿੰਦੀਆਂ। ਮਤਲਬ ਪ੍ਰੀ ਅਵੇਅਰ ਕਰਨਾ ਵੀ ਇੱਕ, ਮੈਂ ਕਹਾਂਗੀ, ਇਹ ਇੱਕ ਮਿਸਟੇਕ ਆ।
ਠੀਕ।